ਸਤ ਸਾਨ ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ कई तरह दिया दयापा वालों जड़िया इंटैलीजेंस तो बहुत बदा चढ़ा के अपने बारे बोलिया जा रहा दसिया जा रहा है सब तो पहला तो मैं दसना चाहना क्या दोस्तों सब ਆਂਨ ਸਿੰਘਾਂ ਦੇ ਕੰਮ ਹੁੰਦੇ ਐ ਸਰਕਾਰਾਂ ਦੇ ਕੰਮ ਹੁੰਦੇ ਐ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਖਰਾਬ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਕੇ ਵੀ ਓਕੇ ਜਿਹੜਾ ਏਜੈਂਗ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੁਆਮ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਿਹੜਾ ਉਹ ਆਪਣੇ ਵਾਸਤੇ ਇਹ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀ ਹੈ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਕਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਜੇ ਤੁਸੀਂ ਇਹਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹਨੀ ਦੇਰ ਤੱਕ ਨਹੀਂ ਬਿਨਾ ਜਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾ ਨਹੀਂ ਕੋ ਜੰਦੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ ਉਹ ਨਹੀਂ ਜਰ ਤੱਕ ਪਾਣੀ ਨਹੀਂ ਪਿਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਗਜੀਤ ਸਿੰਘ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਹਦੇ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਆਂ ਮਸ਼ਿਨਰੀ ਸਾਰੀ ਅਸੀਂ ਦੀ ਵਰਪਾਈ ਕਰਨ ਲਈ ਤਿਆਰ ਆਂ ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਅਸੀਂ ਜਾ ਕੇ ਕਿ ਦੱਲੇয়াল ਨੇ ਮਰਨਵਾਤ ਛੱਡਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਕਿ ਜੀ ਡੱਲੇ ਵਾਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਨਾ ਹੈ ਫਲਾਨਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪ ਦੀ ਗੱਲ 'ਚ ਟਿੱਪਣੀ ਕੀਤੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੁੱਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਢੱਲੇ ਵਾਲੇ ਦਾ ਚੰਗਾ ਲੱਗਦਾ ਸੀ ਆ ਸੁਪਰੀਮ ਕੋਰਟ ਦੇ ਕਾਗਜ਼ਾ ਦੇ ਸੁਪਰੀਮ ਕੋਰਟ ਦੀ ਸਮਝ ਚ ਤਾਂ ਫਿਰ ਉਹ ਰੱਟ ਕਿਉਂ ਨਹੀਂ ਪਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਜ ਸੁਪਰੀਮ ਕੋਰਟ ਦੇ ਕਹਿੰਦਾ ਸੀ ਆਪਾਂ ਨੂੰ ਕਿ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲਿਆਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਆਪ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰ ਆਇਆ ਸੀ ਕੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੋਸ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇੱਥੇ ਕਹਿਣਾ ਖਿਚਾਉਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਇਹ ਐਸਆਈ ਮੇਰੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹ ਇੰਨਾ ਇੰਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦ ਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਚ ਸਮਝੋ ਇਹ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹ ਜੇ ਡੱਲੇ ਵਾਲ ਬਹੁਤ ਚੰਗਾ ਹੈ ਅਫਰ ਦਲੇਲ ਮਾੜੀਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਦੀ ਜੈਨਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੈਨਨ ਹੈ ਤਾਂ ਕਿਉਂ ਨਹੀਂ ਮਾਨਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੇ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਨ ਦੀ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ ਐਸਕੇਮ ਨੌਨ ਪੋਲੀਟਿਕਲ ਦੇ ਸਾਥੀਆਂ ਨੂੰ ਸਾਰੇ ਬੀਕੇਯੂ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਅਬਜ਼ਰਵ ਸਾਡੀਆਂ ਭੈਣਾਂ ਨੂੰ ਬੇਅਦਬੀ ਕਰਦਾ ਕਿ ਅਜਿਹੀਆਂ ਐਪਾ ਲੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲਾਂ ਨੂੰ ਕਿਉਂ ਮਤਲਬ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਪਾਵਲ ਨੂੰ ਜਿਹੜੀਆਂ ਇੰਟੈਲੀਜੈਂਸ ਨੇ ਆਇ ਪਾਣੇ ਉਹਨਾਂ ਤੋਂ ਬਹੁਤ ਵਿਦਾਂ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹ ਲਗਾ ਦੋਸਤੋ ਇਹ ਸਭ ਇੰਟੈਲਿਸਿੰਗਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਖਰਾਬ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਕੀ ਵੀ ਓਕੇ ਜਿਹੜਾ ਇਹ ਜਿੰਗਾ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਿਹੜਾ ਉਹ ਆਪਣੇ ਵਾਸਤੇ ਜੀ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀ ਹੈ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਜੇ ਤੁਸੀਂ ਇਹਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਅਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹ ਨਹੀਂ ਦੇਰ ਤੱਕ ਨਹੀਂ ਬਿਨਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾਣੀ ਹੋ ਜਾਂਦੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਤੇ ਦਬਾਅ ਪਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ 19 ਜਰ ਤੱਕ ਪਾਣੀ ਨਹੀਂ ਪੀਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਗਜੀਤ ਸਿੰਘ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਦੋਂ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਆਂ ਮਿਸਲਰੀ ਸਾਰੀ ਅਸੀਂ ਦੀ ਭਰ ਭਾਈ ਕਰਨ ਲਈ ਤਿਆਰ ਆਂ ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਾਸੀ ਜਾ ਕੇ ਕਿ ਦੱਲੇয়াল ਨੇ ਮਰਨ ਮਤ ਛੱਡਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਇਹ ਜਿੱਦਲੇ ਵਾਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪ ਦੀ ਗੱਲ ਚ ਟਿੱਪਣੀ ਕੀਤੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੁੱਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਢੱਲੇ ਵਾਲੇ ਦਾ ਚੰਗਾ ਲੱਗਦਾ ਸੀ ਆ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ ਸੁਪਰੀਮ ਕੋਰਟ ਦੀ ਸਮਝ ਚ ਫਿਰ ਉਹ ਰੱਟ ਕਿਉਂ ਨਹੀਂ ਪਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਜ ਸੁਪਰੀਮ ਕੋਰਟ ਇਹ ਕਹਿੰਦਾ ਸੀ ਆਪਾਂ ਨੂੰ ਕਿ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲਿਆਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਆਪ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰਾਈਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੋਸ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇੱਥੇ ਕਹਿਣਾ ਖਿਚਾਉਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਇੱਕ ਅਪੀਲ ਕਰਦੇ ਰਹੇ ਹਾਂ ਇਹ ਅਸਿਆ ਇਸ ਮੇਰੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹ ਇੰਨਾ ਇੰਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦ ਦੀ ਹੈ ਸਰਕਾਰ ਨੂੰ ਕਹਿ ਕੇ ਐਮਐਸਪੀ ਦਿਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਚ ਸਮਝੋ ਤੇ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਕਿਉਂਕਿ ਡੱਲੇ ਵਾਲ ਬਹੁਤ ਚੰਗਾ ਹੈ ਅਫਰ ਦੱਲੇਲ ਮਾੜੀਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਦੀ ਜੈਨਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੈਨਨ ਹੈ ਤਾਂ ਕਿਉਂ ਨਹੀਂ ਮਾਨਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਨ ਦੀ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ ਐਸਕੇਮ ਨੌਨ ਪੋਲੀਟিক্যাল ਦੇ ਸਾਥੀਆਂ ਨੂੰ ਸਾਰੇ ਬੀਕੇਯੂ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਅਬਜ਼ਰਵ ਸਾਡੀਆਂ ਭੈਣਾਂ ਨੂੰ ਬੇਅਤੀ ਕਰਦਾ ਕਿ ਅਜਿਹੀਆਂ ਐਪਾ ਲੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਚਲਾਇਆ ਹੈ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲਾਂ ਨੂੰ ਕਿਉਂ ਮੰਤਰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਪਾਵਲ ਨੂੰ ਜੇੜੀਆਂ ਇੰਟੈਲੀਜੈਂਸ ਨੇ ਆਇਪਨੇ ਉਹਨਾਂ ਤੋਂ ਬਹੁਤ ਵਧਾ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਦੋਸਤੋ ਇਹ ਸਭ ਅਗਿਆਨਸਿੰਗਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਜ਼ਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਹਨ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਖਾਬ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਕੀ ਵੀ ਓਕੇ ਜਿਹੜਾ ਇਹ ਜਿੰਗ ਆ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਰਾ ਉਹ ਆਪਣੇ ਵਾਸਤੇ ਇਹ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀਆਂ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਜੇ ਤੁਸੀਂ ਇਹਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਅਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹ ਨਹੀਂ ਦੇਰ ਤੱਕ ਨਹੀਂ ਬਿਨਾਂ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾਣੀ ਕੋ ਜਾਂਦੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਤੇ ਦਬਾਅ ਪਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ 19000 ਤੱਕ ਪਾਣੀ ਨਹੀਂ ਪੀਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਪਜੀਤ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਦੇਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਆ ਅੰਮਸਲਰੀ ਸਾਰੀ ਅਸੀਂ ਦੀ ਪਰਭਾਈ ਕਰਨ ਲਈ ਤਿਆਰ ਆ ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਦੱਲਿਆਲ ਨੇ ਮਰਨ ਮਤ ਸ਼ਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ-ਬੜੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਕਿ ਜੀ ਦੱਲੇ ਵਾਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਆਪਣੀ ਯੋਗਿਤੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੁੱਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਢੱਲਿਆ ਲੈਡਾ ਚੰਗਾ ਲੱਗਦਾ ਸੀ ਆ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ ਸੁਪਰੀਮ ਕੋਰਟ ਦੀ ਸਮਝ ਚ ਤਾਂ ਫਿਰ ਉਹ ਰੱਟ ਕਿਉਂ ਨਹੀਂ ਭਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਜ ਸੁਪਰੀਮ ਕੋਰਟ ਇਹ ਕਹਿੰਦਾ ਸੀ ਆਪਾਂ ਨੂੰ ਕਿ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲਿਆ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਆਪ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰਾਈਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੋਸ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇਥੇ ਕਹਿਣਾ ਖਿਚਾਉਣਾ ਜਦੋਂ ਇਹ ਕਹਿ ਲਿਆ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਇੱਕ ਅਪੀਲ ਕਰਦੇ ਰਹੇ ਹਾਂ ਇਹ ਐਸਐਏ ਮੇਰੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹ ਇੰਨਾ ਇੰਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦ ਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਿਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਸਮਝੋ ਕਿ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹ ਜੇ ਡੱਲੇ ਵਾਲ ਬਹੁਤ ਚੰਗਾ ਹੈ ਅਗਰ ਦਲਿਆਲ ਮਾੜੀਆਂ ਮੰਗਾਂ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਹੈ ਕਿ ਕਿਸਾਨਾਂ ਦੀਆਂ ਜੈਨੂਨ ਮੰਗਾਂ ਠਾਉਂਦਾ ਹੈ ਤੇ ਜੇ ਸਾਡੀ ਮੰਗ ਜੈਨੂਨ ਹੈ ਤਾਂ ਕਿਉਂ ਨਹੀਂ ਮਾਣਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਇਹਨਾਂ ਨੂੰ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ ਐਸਕੇਮ ਨੌਨ ਪੋਲਿਟিক্যাল ਦੇ ਸਾਥੀਆਂ ਨੂੰ ਸਾਰੇ ਬੀਕੇਯੂ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਅਬਜ਼ਰਵ ਸਾਡੀਆਂ ਭੈਣਾਂ ਨੂੰ ਬੇਅਤੀ ਕਰਦਾ ਇਹ ਅਜਿਹੀਆਂ ਐਪਾ ਦਿੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਚਲਾਇਆ ਹੈ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲਾਂ ਨੂੰ ਕਿਉਂ ਮਤਲਬ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਪਾਵਲ ਨੂੰ ਜਿਹੜੀਆਂ ਇੰਟੈਲੀਜੈਂਸ ਨੇ ਆਈਪਾਨੇ ਉਹਨਾਂ ਤੋਂ ਬਹੁਤ ਵਧਾ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹ ਲਗਾ ਦੋਸਤੋ ਇਹ ਸਭ ਇੰਟੈਲੀਜੈਂਸਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਖਰਾਬ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨ ਨਹੀਂ ਆਕੇ ਵੀ ਓਕੇ ਜਿਹੜਾ ਚੇਂਜਿੰਗ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਿਹੜਾ ਉਹ ਆਪਣੇ ਵਾਸਤੇ ਜੀ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀ ਹੈ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਜੇ ਤੁਸੀਂ ਇਹ ਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਅਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਓਨੀ ਦੇਰ ਤੱਕ ਨਹੀਂ ਬਿਨਾ ਦੇ ਨਹੀਂ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾਣੀ ਹੋ ਜਾਂਦੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ 19 ਜਰ ਤੱਕ ਪਾਣੀ ਨਹੀਂ ਪੀਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਗਜੀਤ ਸਿੰਘ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਧਰ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਆ ਮਿਸਲਰੀ ਸਾਰੀ ਅਸੀਂ ਦੀ ਪਰਭਾਈ ਕਰਨ ਲਈ ਤਿਆਰ ਆਇਆ ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਾਸੀ ਜਾ ਕੇ ਕਿ ਦੱਲੇয়াল ਨੇ ਮਰਨ ਮਤ ਛੱਡਦਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਇਹ ਜਿੱਦਲੇ ਵਾਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪ ਦੀ ਗੱਲ ਚ ਟਿੱਪਣੀ ਕੀਤੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੁੱਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੈਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਢੱਲੇ ਆ ਲੈਡਾ ਚੰਗਾ ਲੱਗਦਾ ਸੀ ਆ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ ਸੁਪਰੀਮ ਕੋਰਟ ਦੀ ਸਮਝ ਚ ਤਾਂ ਰੈਟ ਕਿਉਂ ਨਹੀਂ ਭਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਕਸ਼ਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਜ ਸੁਪਰੀਮ ਕੋਰਟ ਦੇ ਕਹਿੰਦਾ ਸੀ ਆਪਾਂ ਨੂੰ ਕਿ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲਿਆਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਆਪ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰਾਈਜ਼ ਸੀ ਕੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੋਸ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇਥੇ ਕਹਿਣਾ ਕਿ ਚਾਹਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਇਹ ਅਸਿਆ ਇਸ ਮੇਰੀ ਜ਼ਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹਨਾਂ ਇਨਾਂ ਕਾਰਨਾ ਕਰਕੇ ਐਮਐਸਪੀ ਦੇਣੀ ਬੰਦ ਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਿਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਜੀ ਸਮਝੋ ਇਹ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹ ਜੇ ਡੱਲੇ ਵਾਲ ਬਹੁਤ ਚੰਗਾ ਹੈ ਅਫਰ ਦਲੇਲ ਮਾੜੀਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਕਿ ਕਿਸਾਨਾਂ ਦੀ ਜੈਨਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੈਨਨ ਹੈ ਤਾਂ ਕਿਉਂ ਨਹੀਂ ਮਾਨਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਨ ਦੀ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ ਐਸਕੇਮ ਨੌਨ ਪੋਲੀਟਿਕਲ ਦੇ ਸਾਥੀਆਂ ਨੂੰ ਸਾਰੇ ਬੀਕੇਯੂ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਅਬਜ਼ਰਵ ਸਾਡੀਆਂ ਭੈਣਾਂ ਨੂੰ ਬੇਅਤੀ ਕਰਦਾ ਕਿ ਅਜਿਹੀਆਂ ਐਪਾ ਲੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮੈਂ ਤਾਂ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਆ ਲੱਭ ਰਹੇ ਆ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲ ਨੂੰ ਕਿਉਂ ਮੰਤਰ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਸ ਲਾਈਵ ਤੇ ਵੀਡੀਓ ਦੇ ਰਾਹੀਂ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ apawalan zirya intelligence ne